ਹੈਲੋ एवਰੀਵਨ, ਤੁਹਾਨੂੰ ਸਾਰਿਆਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਪਿਆਰ ਭਰੀ ਨਮਸਤੇ। ਅੱਜ ਅਸੀਂ ਇੱਕ ਵਾਰ ਫਿਰ ਤੋਂ ਇੱਕ ਨਵੀਂ ਵੀਡੀਓ ਦੇ ਨਾਲ ਤੁਹਾਡੇ ਸਾਰਿਆਂ ਸਾਹਮਣੇ ਹਾਜ਼ਰ ਹਾਂ। ਪਰ ਵੀਡੀਓ ਐਕਸਪਲੇਨ ਕਰਨ ਤੋਂ ਪਹਿਲਾਂ ਅਸੀਂ ਤੁਹਾਡਾ ਸਾਰਿਆਂ ਦਾ ਆਪਦੇ YouTube channel Sonia and mom vlogs 'ਤੇ ਸਵਾਗਤ ਕਰਦੇ ਹਾਂ। ਅੱਜ ਅਸੀਂ ਨਿਕਲ ਚੁੱਕੇ ਹਾਂ ਆਪਣੇ ਪਿੰਡ ਵੱਲ ਨੂੰ। ਸ਼ਾਮ ਦੇ ਵੱਜ ਚੁੱਕੇ ਜੀ 5:30 ਤੇ ਤੁਸੀਂ ਦੇਖ ਸਕਦੇ ਹੋ ਸਾਹਮਣੇ ਸੂਰਜ ਢਲ ਰਿਹਾ ਤੇ ਵਿਊ ਕਿੰਨਾ ਸੋਹਣਾ ਹੈ। ਅੱਜ ਸਾਡਾ ਪਿੰਡ ਜਾਣ ਦਾ ਇੱਕ ਬਹੁਤ ਹੀ ਖਾਸ ਰੀਜ਼ਨ ਹੈ ਤੇ ਉਹ ਹੈ ਸਾਵਣ ਦਾ ਮੇਲਾ। ਮੇਲੇ ਬਾਰੇ ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਬਹੁਤ ਚੰਗੀ ਤਰ੍ਹਾਂ ਐਕਸਪਲੇਨ ਕਰੂੰਗਾ, ਪਰ ਤੁਸੀਂ ਪਿੰਡਾਂ ਦਾ ਯਾਰ ਮਾਹੌਲ ਚੈੱਕ ਕਰੋ ਕਿ ਇੱਥੇ ਯਾਰ ਜਿਹੜੇ ਰੂਲਸ ਐਂਡ ਰੈਗੂਲੇਸ਼ਨ ਨੇ ਨਾ ਸ਼ਹਿਰਾਂ ਤਰ੍ਹਾਂ, ਉਹ ਬਹੁਤ ਹੀ ਪਾਸੇ ਰਹਿ ਜਾਂਦੇ ਆ। ਸੋ ਮਾਹੌਲ ਪੂਰਾ ਖੁੱਲ੍ਹਾ ਡੁੱਲਾ ਹੁੰਦਾ ਹੈ ਤੇ ਹਰਿਆਲੀ ਤਾਂ ਯਾਰ ਸਾਡੇ ਪੰਜਾਬ ਦੇ ਵਿੱਚ ਜਿੰਨੀ ਕਹਿ ਲਓ ਉਨੀ ਘੱਟ ਆ, ਹੈ ਨਾ। ਤਾਂ ਤੁਸੀਂ ਰਸਤਾ ਦੇਖ ਸਕਦੇ ਹੋ ਯਾਰ, ਇਹ ਰਸਤੇ ਜਿਹੜੇ ਆ ਨਾ ਮੈਂ ਬਹੁਤ ਹੀ ਆਪਣੇ ਬਚਪਨ ਦੇ ਵਿੱਚ ਘੁੰਮੇ ਹੋਏ ਆ। ਸੋ ਮੈਂ ਜਦੋਂ ਵੀ ਇਹ ਰਸਤਿਆਂ 'ਤੇ ਆਉਂਦਾ ਤਾਂ ਮੇਰੇ ਦਿਮਾਗ ਦੇ ਵਿੱਚ ਸਾਰੀ ਪਿੰਡ ਵਾਲੀ ਉਹੀ ਰੀਲ ਬਚਪਨ ਦੀ ਘੁੰਮ ਜਾਂਦੀ ਆ। ਉਹ ਕਹਿੰਦੇ ਹੁੰਦੇ ਆ ਨਾ ਕਿ ਰੂਹ ਦਾ ਰਿਸ਼ਤਾ ਪੈ ਜਾਂਦਾ ਯਾਰ ਕਿਸੇ ਵੀ ਚੀਜ਼ ਨਾਲ, ਤਾਂ ਯਾਰ ਇਹ ਰਸਤਿਆਂ 'ਚ ਨਾ ਮੇਰੀ ਇੱਕ ਤਰ੍ਹਾਂ ਦੀ ਰੂਹ ਵੱਸਦੀ ਆ। ਮੈਂ ਜਦੋਂ ਵੀ ਇੱਥੇ ਆਉਂਦਾ ਤਾਂ ਮੈਨੂੰ ਬਹੁਤ ਹੀ ਰੂਹਾਨੀਅਤ ਫੀਲ ਹੁੰਦੀ ਆ। ਸਾਡੇ ਪਿੰਡ ਦਾ ਨਾਂ ਯਾਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਕੰਧਵਾਲਾ ਅਮਰਕੋਟ ਹੈ। ਇੱਥੇ ਅਸੀਂ ਬਹੁਤ ਸਾਲ ਬਿਤਾਏ ਆ, ਸਾਡਾ ਸਾਰਾ ਬਚਪਨ ਇੱਥੇ ਹੀ ਨਿਕਲਿਆ। ਤਾਂ ਹੁਣ ਆਪਾਂ ਪਿੰਡ ਦੇ ਜਿਹੜਾ ਆਊਟਰ 'ਤੇ ਪਹੁੰਚ ਚੁੱਕੇ ਹਾਂ ਤੇ ਪਿੰਡ ਦੇ ਵਿੱਚ ਯਾਰ ਮੈਂ ਦੱਸਣਾ ਚਾਹੂੰਗਾ ਕਿ ਹਰ ਜੁਲਾਈ ਦੀ 15-16 ਤਰੀਕ, ਜਿਹੜੀ ਕਿ ਸਾਵਣ ਦਾ ਮਹੀਨਾ ਕਹਿੰਦੇ ਆ, ਮੇਲਾ ਲੱਗਦਾ ਤੇ ਯਾਰ ਰੌਣਕਾਂ ਬਹੁਤ ਹੀ ਜ਼ਬਰਦਸਤ ਹੁੰਦੀਆਂ। ਮੈਂ ਜਿੰਨਾ ਕਹਿ ਲਾਂ ਸਾਡੇ ਰੰਗਲੇ ਪੰਜਾਬ ਦੇ ਜਿਹੜੇ ਮੇਲੇ ਆ ਨਾ ਰੰਗਲੇ, ਉਹ ਬਾਹਲੇ ਹੀ ਦੇਖਣ ਵਾਲੇ ਹੁੰਦੇ ਆ ਯਾਰ। ਸੋ ਇਸ ਵੀਡੀਓ ਰਾਹੀਂ ਅਸੀਂ ਤੁਹਾਨੂੰ ਪੰਜਾਬ ਦੀ ਉਹ ਝਲਕ ਦਿਖਾਵਾਂਗੇ ਜੋ ਪਿੰਡਾਂ ਵਾਲੇ ਤਾਂ ਬਹੁਤ ਚੰਗੀ ਤਰ੍ਹਾਂ ਫੀਲ ਕਰ ਸਕਦੇ ਆ, ਪਰ ਜਿਹੜੇ ਸਾਡੇ ਸ਼ਹਿਰੀ ਬੰਦੇ ਆ ਜਿਹੜੇ ਇਹ ਚੀਜ਼ਾਂ ਤੋਂ ਥੋੜ੍ਹਾ ਦੂਰ ਨੇ, ਉਹਨਾਂ ਨੂੰ ਵੀ ਇਹ ਵੀਡੀਓ ਦੇਖ ਕੇ ਬਹੁਤ ਹੀ ਮਜ਼ਾ ਆਉਣ ਵਾਲਾ ਤੇ ਬਹੁਤ ਹੀ ਕੁਝ ਨਵਾਂ ਸਿੱਖਣ ਨੂੰ ਮਿਲੇਗਾ। ਸੋ ਚਲੋ ਜੀ, ਐਂਟਰੀ ਮਾਰਦੇ ਹਾਂ ਆਪਣੇ ਪਿੰਡ ਵੱਲ ਨੂੰ। ਦੇਖੋ ਜੀ ਪਿੰਡ ਦੀ ਸ਼ਾਨ ਟਰੈਕਟਰ, ਲੋਕੀ ਆਪਣੇ ਘਰਾਂ ਨੂੰ ਜਾ ਰਹੇ ਆ ਕੰਮਾਂ ਕਾਰਾਂ ਤੋਂ ਵਿਹਲੇ ਹੋ ਕੇ। ਕੁਛ ਪਿੰਡ ਮੇਲਾ ਲੱਗਿਆ ਹੋਇਆ, ਸੋ ਹਰ ਇੱਕ ਬੰਦੇ ਨੂੰ ਹੁੰਦਾ ਹੈ ਕਿ ਕੰਮ ਕਾਰ ਤੋਂ ਵਿਹਲੇ ਹੋ ਕੇ ਜਲਦੀ ਜਲਦੀ ਮੇਲਾ ਦੇਖਿਆ ਜਾਏ, ਕਿਉਂਕਿ 2 ਦਿਨ ਦਾ ਮੇਲਾ ਹੁੰਦਾ ਹੈ। ਸੋ ਸਭ ਦਾ ਦਿਲ ਹੁੰਦਾ ਕਿ ਇਹ ਮੇਲਾ ਜਿਹੜਾ ਹੈ ਬਿਲਕੁਲ ਵੀ ਨਾ ਛੱਡਿਆ ਜਾਏ। ਤਾਂ ਇਹ ਸਾਡੇ ਯਾਰ ਪਿੰਡ ਦਾ ਹੈ ਸਰਕਾਰੀ ਸਕੂਲ। ਚਲੋ ਜੀ, ਗੱਡੀ ਜਲਦੀ ਜਲਦੀ ਕਰਦੇ ਹਾਂ ਪਾਰਕ ਤੇ ਸਭ ਤੋਂ ਪਹਿਲਾਂ ਤੁਹਾਨੂੰ ਲੈ ਕੇ ਚੱਲਾਂਗੇ ਗਰਾਊਂਡ ਵਿੱਚ, ਜਿੱਥੇ ਚੱਲ ਰਿਹਾ ਕਬੱਡੀ ਦਾ ਮੈਚ ਤੇ ਹੋ ਰਹੀਆਂ ਨੇ ਘੋਲਾਂ। ਸੋ ਸਭ ਤੁਸੀਂ ਬਹੁਤ ਇੰਜੋਏ ਕਰਨਾ। ਸੋ ਮੈਂ ਲਾਉਂਗਾ ਹੁਣ 2 ਮਿੰਟ ਦਾ ਬ੍ਰੇਕ, ਕਿਉਂਕਿ ਤੁਸੀਂ ਜਿਹੜੀ ਕਮੈਂਟਰੀ ਹੈ ਉਹ ਵੀ ਜ਼ਰੂਰ ਇੰਜੋਏ ਕਰਿਓ। ਸੋ ਵੋਲੀਅਮ ਕਰ ਲਿਓ ਆਪਣੇ ਮੋਬਾਈਲ ਦੀ ਥੋੜ੍ਹੀ ਤੇਜ਼। ਤਾਂ ਚਲੋ ਚੱਲੀਏ ਜੀ ਫਿਰ ਉਸ ਗਰਾਊਂਡ ਵੱਲੇ ਜੋ ਤੁਸੀਂ ਹੁਣੇ ਦੇਖਣਾ।
ਉੱਥੇ ਪੀ ਸਕਦੇ ਠੰਡਾ ਚੀਲਡ ਪਾਣੀ ਆ, ਬੱਲੇ ਬੱਲੇ ਪਿਆਰਾ ਸਾਊਂਡ ਲਾਈਵ ਚੱਲ ਰਿਹਾ ਮੇਲਾ ਕਾਹਦਾ ਹੋਇਆ ਬਾਗਾਂ ਦਾ ਏਰੀਆ ਮੇਰੇ ਵੀਰੋ, ਸਿਰਾ ਪੀਰ ਦਾ ਮੇਲਾ। ਪ੍ਰਬੰਧਕ ਕਮੇਟੀ ਦਾ ਬਹੁਤ ਧੰਨਵਾਦ ਕਰਦੇ ਆ। ਸਿਰਾ ਸਿਰਾ ਚੋਟੀ ਦੇ ਪਹਿਲਵਾਨ ਪੁੱਜੇ ਹੋਏ ਆ, ਅੱਜ ਬੱਲੇ ਬੱਲੇ ਹੋ ਜਾਣੀ ਆ। ਮੇਲਾ ਕਾਹਦਾ ਹੋਇਆ ਫਾਜ਼ਿਲਕਾ ਜ਼ਿਲ੍ਹੇ ਦਾ ਹਲਕੇ ਦੇ ਧਰਤੀ ਤੇ ਹੋਣੀ ਹੈ, ਜਿੱਥੇ ਨੈਸ਼ਨਲ ਸਟਾਈਲ ਦੇ ਵੱਡੇ ਵੱਡੇ ਕਬੱਡੀ ਦੇ ਕੱਪ ਦੇ ਪਹਾੜ ਵਰਗਾ, ਟਾਹਲੀ ਦੇ ਤੋਰੇ ਵਰਗਾ ਪਿਆ ਮੈਨੂੰ। ਇੱਥੋਂ ਪਤਾ ਲੱਗਦਾ ਵੀ ਲਾਈਆਂ ਹੋਈਆਂ ਮਿਹਨਤਾਂ। ਵਾਕਈ, ਵਾਕਈ। ਕਹਿੰਦੇ ਪਿੰਡੇ ਟੋਕਰ ਮੱਝ ਵਰਗੇ ਹੋਏ ਪਏ ਆ। ਵਾਕਈ, ਵਾਕਈ। ਖੁਰਾਕ ਅੱਜ ਇਸ ਖਾੜੇ ਦੇ ਅੰਦਰ ਪਤਾ ਲੱਗਦਾ, ਖਾਧੀਆਂ ਖੁਰਾਕਾਂ ਕੰਮ ਆਉਂਦੀਆਂ, ਕਹਿੰਦੇ ਨੇ ਸਿਆਣੇ ਗੱਲਾਂ ਸੱਚੀਆਂ। ਅੱਜ ਕੱਲ੍ਹ ਦੇ ਜਵਾਕਾਂ ਨੂੰ ਕਈ ਮੋਬਾਈਲ ਦਾ ਨਸ਼ਾ ਬਹੁਤ ਭੈੜਾ ਸਿਰਾ ਹੋਇਆ ਪਿਆ। ਕਿਆ ਬਾਊ, ਤੁਸੀਂ ਵੀ ਭਲਵਾਨੀ ਕੀਤੀ ਆ, ਪਰ ਅੱਜ ਬਾਹਰ ਬੈਠੇ ਵੇਖੀ ਜਾਂਦੇ ਆ ਵੀ ਹਾਂ। Hello, hello, hello. ਮੁੰਡਾ ਕਹਿੰਦੇ ਮੰਨੂ ਹੈ ਇਸ ਵੇਲੇ, ਇਸ ਵੇਲੇ ਵੱਡੇ ਮੱਲਾਂ ਦੀ ਕੁਸ਼ਤੀ ਹੈ ਮੇਰੇ ਪੰਜਾਬੀ ਵੀਰੋ, ਔਰ ਇਹਨਾਂ ਮੂਲੀਆਂ ਦੇ ਚਰਚੇ ਜਿਹੜੇ ਕਿ ਵੱਡੇ ਰਹੇ, ਨਗਦ ਰਾਸ਼ੀ ਦੀ ਗੱਲ ਹੋਈ ਹੈ। ਲਓ ਦੇਖਣਾ ਵੀ ਜਿੱਤੂਗਾ ਕੌਣ, ਸ਼ੱਕ ਤਾਂ ਰਹਿਣੀ ਹੈ, ਮੇਲਾ ਕੰਧਵਾਲੇ ਦਾ ਧੱਕ ਤਾਂ ਪੈਣੀ ਹੈ। ਇਸ ਤੋਂ ਬਾਅਦ ਕਬੱਡੀ ਦੇ ਵੱਡੇ ਮੈਚ ਕਰਵਾਏ ਜਾਣੇ ਆ ਔਰ ਜਿੰਨੇ ਵੀ ਦਰਸ਼ਕ ਵੀਰ ਪਹੁੰਚੇ ਆ, ਸਾਡੇ ਵੀਰਾਂ ਦਾ ਧੰਨਵਾਦ ਕਰਦੇ ਆ। ਲਓ ਸਾਹਮਣੇ ਦੇਖਣਾ ਵੀ ਗੋਰੇ ਬਾਈ, ਹੇ,
ਸਿਰਾ ਹੋਇਆ ਪਿਆ ਮੇਲਾ, ਸਿਰਾ ਹੋਇਆ ਪਿਆ।
ਸਵਾਲ ਬੋਲਾਂ ਤੋਂ ਖੁਸ਼ ਨੇ ਤੇ ਢੋਲ ਵਾਲੇ ਨੂੰ ਵਕਤ ਪਾਈ ਹੈ। ਬੱਲੇ ਬੱਲੇ। ਦੇ ਪਹਾੜ ਵਰਗਾ, ਟਾਹਲੀ ਦੇ ਤੋਰੇ ਵਰਗਾ ਪਿਆ ਮੈਨੂੰ। ਇੱਥੋਂ ਪਤਾ ਲੱਗਦਾ ਵੀ ਲਾਈਆਂ ਹੋਈਆਂ ਮਿਹਨਤਾਂ।
ਵਾਕਈ, ਵਾਕਈ।
ਕਹਿੰਦੇ ਪਿੰਡੇ ਟੋਕਰ ਮੱਝ ਵਰਗੇ ਹੋਏ ਪਏ ਆ।
ਵਾਕਈ, ਵਾਕਈ।
ਖੁਰਾਕ ਅੱਜ ਇਸ ਖਾੜੇ ਦੇ ਅੰਦਰ ਪਤਾ ਲੱਗਦਾ, ਖਾਧੀਆਂ ਖੁਰਾਕਾਂ ਕੰਮ ਆਉਂਦੀਆਂ, ਕਹਿੰਦੇ ਨੇ ਸਿਆਣੇ ਗੱਲਾਂ ਸੱਚੀਆਂ। ਅੱਜ ਕੱਲ੍ਹ ਦੇ ਜਵਾਕਾਂ ਨੂੰ ਕਈ ਮੋਬਾਈਲ ਦਾ ਨਸ਼ਾ ਬਹੁਤ ਭੈੜਾ ਸਿਰਾ ਹੋਇਆ ਪਿਆ। ਕਿਆ ਬਾਊ, ਤੁਸੀਂ ਵੀ ਭਲਵਾਨੀ ਕੀਤੀ ਆ, ਪਰ ਅੱਜ ਬਾਹਰ ਬੈਠੇ ਵੇਖੀ ਜਾਂਦੇ ਆ ਵੀ ਹਾਂ। Hello, hello.
ਸੋ ਚਲੋ ਚੱਲਦੇ ਹਾਂ ਜੀ ਫਿਰ ਇੱਥੋਂ। ਤੇ ਆਹ ਦੇਖੋ ਤੁਸੀਂ ਗਰਮਾ ਗਰਮ ਪਕੌੜੇ ਆ, ਗਰਮਾ ਗਰਮ ਜਲੇਬੀਆਂ। ਯਾਰ ਗਰਮੀ ਤਾਂ ਬਹੁਤ ਜ਼ਿਆਦਾ ਸੀ, ਬਟ ਫਿਰ ਵੀ ਜਲੇਬੀਆਂ ਨੂੰ ਦੇਖ ਕੇ ਤਾਂ ਯਾਰ ਬਹੁਤ ਦਿਲ ਕਰ ਰਿਹਾ ਸੀ ਤੇ ਖਾਸ ਕਰਕੇ ਇਹਨਾਂ ਨੂੰ ਕਿ ਇਹਨਾਂ ਨੂੰ ਖਾ ਲਿਆ ਜਾਏ। ਯਾਰ ਜੇ ਤੁਹਾਨੂੰ ਵੀਡੀਓ ਅੱਛੀ ਲੱਗ ਰਹੀ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਕੀਤੇ ਬਿਨਾਂ ਨਾ ਜਾਇਓ। ਤੇ ਇਹ ਜੋ ਹੁਣ ਤੁਸੀਂ ਦੇਖ ਰਹੇ ਹੋ, ਇਹ ਹੈ ਜਲੇਬੀ ਤੇ ਇਹਦੀ ਰੈਸਪੀ ਵੀ ਆਪਾਂ ਆਪਣੇ ਚੈਨਲ ਤੇ ਜਲਦੀ ਅਪਲੋਡ ਕਰਾਂਗੇ, ਸੋ ਸਾਡੇ ਚੈਨਲ ਨਾਲ ਜਰੂਰ ਬਣੇ ਰਹੋ। ਹਾਂਜੀ, ਕਿੱਦਾਂ ਲੱਗ ਰਹੀ ਹੈ ਨਾ ਫਿਰ ਦੇਖਣ ਨੂੰ ਡਿਲੀਸ਼ੀਅਸ? I think ਤੁਹਾਡਾ ਦਿਲ ਵੀ ਕਰ ਰਿਹਾ ਹੋਵੇਗਾ ਕਿ ਇਹਨਾਂ ਨੂੰ ਖਾ ਲਿਆ ਜਾਏ। ਇਹਨਾਂ ਦੋਵਾਂ ਨੂੰ ਤਾਂ ਤੁਸੀਂ ਬਹੁਤ ਚੰਗੀ ਤਰ੍ਹਾਂ ਜਾਣਦੇ ਹੋਵੋਗੇ, ਇਹ ਨੇ ਮੰਮਾ ਤੇ Sonia, ਜਿਨ੍ਹਾਂ ਦੇ ਨਾਂ ਤੇ ਆਪਣੇ YouTube channel ਦਾ ਨਾਮ ਹੈ। ਸੋ ਇਹਨਾਂ ਦੇ ਪਿੱਛੇ ਪਿੱਛੇ ਚੱਲਦੇ ਹਾਂ, ਇਹੀ ਆਪਾਂ ਨੂੰ ਅੱਜ ਗਾਈਡ ਕਰਨ ਵਾਲੇ ਆ ਕਿ ਮੇਲੇ ਦੇ ਵਿੱਚ ਆਪਾਂ ਕੀ ਕੀ ਦੇਖਣਾ। ਸਭ ਤੋਂ ਇੰਟਰਸਟਿੰਗ ਗੱਲ ਯਾਰ ਇੱਕ ਇਹ ਸੀ ਕਿ ਸਾਨੂੰ ਆਪਣੇ YouTube channel ਤੇ ਮਿਲ ਗਏ ਇੱਕ ਫੈਨ ਜੋ ਸਾਡੇ ਚੈਨਲ ਨੂੰ ਕਾਫੀ ਟਾਈਮ ਤੋਂ ਫੋਲੋ ਕਰ ਰਹੇ ਸੀ। ਸੋ ਹੁਣ ਆਪਾਂ ਚੱਲਦੇ ਹਾਂ ਮੇਲੇ ਦੇ ਨੈਕਸਟ ਪਾਰਟ ਵੱਲੇ ਛੇਤੀ ਛੇਤੀ। ਯਾਰ ਗਰਮੀ ਤਾਂ ਚਾਹੇ ਬਹੁਤ ਜ਼ਿਆਦਾ ਸੀ, ਬਟ ਲੋਕਾਂ ਦੀ ਐਕਸਾਈਟਮੈਂਟ ਦਾ ਲੈਵਲ ਹੀ ਬਹੁਤ ਅਲੱਗ ਸੀ। ਬਹੁਤ ਜ਼ਿਆਦਾ ਪਬਲਿਕ ਇੱਥੇ ਗੈਦਰ ਹੋ ਰੱਖੀ ਸੀ। ਸੋ ਗਰਮੀ ਇੱਕ ਸਾਈਡ ਤੇ ਤੇ ਮੇਲੇ ਦਾ ਚਾਅ ਇੱਕ ਸਾਈਡ ਤੇ। ਗਰਮੀ ਯਾਰ ਨੋ ਡਾਊਟ ਬਹੁਤ ਜ਼ਿਆਦਾ ਸੀ, ਬਟ ਸਾਡੇ ਦਿਲ ਦੇ ਵਿੱਚ ਇਹ ਥੋਟ ਸੀਗਾ ਕਿ ਇੱਕ ਛੋਟੀ ਜਿਹੀ ਐਫਰਟ ਤੁਹਾਡੇ ਸਭ ਲਈ ਲਗਾਈ ਜਾਏ ਤੇ ਇਹ ਜਿਹੜਾ ਮੇਲੇ ਦਾ ਇਵੈਂਟ ਸੀ ਇਹਨੂੰ ਕਵਰ ਕੀਤਾ ਜਾਏ, ਸੋ that upcoming generation ਜਿਹੜੀ ਆ ਉਹਨੂੰ ਇਹ ਪਤਾ ਲੱਗ ਸਕੇ ਕਿ ਜਿਹੜੇ ਪੰਜਾਬ ਦੇ ਮੇਲੇ ਸੀ ਉਹ ਕਿੰਨੇ ਸੋਹਣੇ ਹੁੰਦੇ ਸੀ, ਸੋਹਣੇ ਹੁੰਦੇ ਵੀ ਹੈ ਤੇ ਵਾਹਿਗੁਰੂ ਅੱਗੇ ਇਹੀ ਅਰਦਾਸ ਹੈ ਕਿ ਇਹ ਸੋਹਣੇ ਹੁੰਦੇ ਹੀ ਰਹਿਣਗੇ।
ਲਓ ਜੀ, ਗੱਲਾਂ ਕਰਦੇ ਕਰਦੇ ਹੁਣ ਆਪਾਂ ਪਹੁੰਚ ਚੁੱਕੇ ਹਾਂ ਸਭ ਤੋਂ ਇੰਪੋਰਟੈਂਟ ਪਲੇਸ ਦੇ ਬਾਹਰ, ਜੋ ਹੈ ਪੀਰ ਬਾਬਾ ਜੀ ਦੀ ਦਰਗਾਹ, ਜਿਨ੍ਹਾਂ ਦੀ ਯਾਦ ਵਿੱਚ ਜੁਲਾਈ ਦੇ ਮਹੀਨੇ ਇਹ ਮੇਲਾ ਲੱਗਦਾ। ਸੋ ਆਪਾਂ ਹੁਣ ਇੱਥੋਂ ਜਲਦੀ ਜਲਦੀ ਲੈਂਦੇ ਹਾਂ ਪ੍ਰਸ਼ਾਦ, ਤੁਸੀਂ ਦੇਖੋ, ਤੇ ਫਿਰ ਆਪਾਂ ਤੁਹਾਨੂੰ ਲੈ ਕੇ ਚੱਲਾਂਗੇ ਦਰਗਾਹ ਦੇ ਅੰਦਰ ਤੇ ਦਿਖਾਵਾਂਗੇ ਅੰਦਰ ਦਾ ਵਿਊ। ਤਾਂ ਚਲੋ ਸਭ ਤੋਂ ਪਹਿਲਾਂ ਆਪਾਂ ਇੱਥੋਂ ਥੋੜ੍ਹਾ ਜਿਹਾ ਪ੍ਰਸ਼ਾਦ ਲੈ ਲੈਂਦੇ ਹਾਂ, ਅੰਦਰ ਉਸ ਚੀਜ਼ ਦਾ ਮੱਥਾ ਟੇਕਾਂਗੇ। ਪ੍ਰਸ਼ਾਦ ਆਪਾਂ ਲੈ ਲਿਆ ਸੀ ਜੀ। ਹੁਣ ਵਿਦਆਊਟ ਵੇਸਟਿੰਗ ਐਨੀ ਟਾਈਮ ਆਪਾਂ ਚੱਲਦੇ ਹਾਂ ਦਰਗਾਹ ਦੇ ਅੰਦਰ ਤੇ ਤੁਹਾਨੂੰ ਦਿਖਾਵਾਂਗੇ ਕਿ ਅੰਦਰ ਇਸ ਵੇਲੇ ਕਿਹੋ ਜਿਹਾ ਐਨਵਾਇਰਮੈਂਟ ਹੈ। ਯਾਰ, ਸਾਡੇ ਪਿੰਡ ਦੀ ਜੋ ਇਹ ਦਰਗਾਹ ਹੈ, ਇਹਦੀ ਕਾਫੀ ਮਾਨਤਾ ਹੈ ਕਿ ਜੋ ਵੀ ਇੱਥੇ ਮੁਰਾਦ ਮੰਨਦਾ ਕੋਈ ਆ ਕੇ, ਤਾਂ ਉਹਦੀ ਹਮੇਸ਼ਾ ਹੀ ਪੂਰੀ ਹੁੰਦੀ ਆ। ਸੋ ਤੁਸੀਂ ਦੇਖੋ ਇੱਕ ਵਾਰ ਕਿ ਇਹ ਅੰਦਰੋਂ ਕਿੱਦਾਂ ਲੱਗਦੀ ਆ। ਸੋ ਲੋਕ ਕਾਫੀ ਆ ਰੱਖੇ ਸੀ ਯਾਰ, ਤੁਸੀਂ ਦੇਖ ਹੀ ਸਕਦੇ ਹੋ। ਚਲੋ ਜੀ, ਫਿਰ ਹੁਣ ਆਪਾਂ ਲੱਗਦੇ ਹਾਂ ਜਲਦੀ ਜਲਦੀ ਜਾ ਕੇ ਲਾਈਨ ਦੇ ਵਿੱਚ ਤੇ ਟੇਕਾਂਗੇ ਮੱਥਾ, ਤੇ ਇਸ ਤੋਂ ਬਾਅਦ ਫਿਰ ਤੁਹਾਨੂੰ ਲੈ ਕੇ ਚੱਲਾਂਗੇ ਦੂਸਰੀ ਮਾਰਕੀਟ ਵੱਲੇ, ਜਿੱਥੇ ਕਾਫੀ ਹੋਰ ਆਰਟੀਕਲਸ ਵੀ ਸੇਲ ਹੋ ਰਹੇ ਸੀ। ਸੋ ਤੁਹਾਨੂੰ ਉੱਥੋਂ ਦੀਆਂ ਰੌਣਕਾਂ ਵੀ ਦਿਖਾਵਾਂਗੇ। ਸੋ ਪਹਿਲਾਂ ਇਹ ਜਿਹੜਾ ਸਭ ਤੋਂ ਇੰਪੋਰਟੈਂਟ ਕੰਮ ਹੈ, ਇਹ ਪੂਰਾ ਕਰ ਲਈਏ। ਮੱਥਾ ਟੇਕ ਕੇ ਹੁਣ ਆਪਾਂ ਕਰਾਂਗੇ ਇੱਥੇ ਲੰਗਰ, ਤੇ ਲੰਗਰ ਦਾ ਪ੍ਰਬੰਧ ਵੀ ਸਾਡੇ ਪਿੰਡ ਹਮੇਸ਼ਾ ਬਹੁਤ ਵਧੀਆ ਹੁੰਦਾ ਜਦੋਂ ਇਹ ਮੇਲਾ ਲੱਗਦਾ। ਤਾਂ ਲੰਗਰ ਹੁਣ ਆਪਾਂ ਕਰ ਲਿਆ ਜੀ, ਤੇ ਆਪਾਂ ਹੁਣ ਚੱਲਾਂਗੇ ਮਾਰਕੀਟ ਜੋ ਇਸ ਮੇਲੇ ਦੀ ਆ, ਜੋ ਦਰਗਾਹ ਦੇ ਲੈਫਟ ਐਂਡ ਰਾਈਟ ਸਾਈਡ ਤੇ ਲੱਗੀ ਹੋਈ ਸੀ। ਇੱਥੇ ਹੁਣ ਡਿਫਰੈਂਟ ਡਿਫਰੈਂਟ ਸਟਾਲਸ ਨੇ, ਤੁਸੀਂ ਦੇਖੋ ਕਿ ਇੱਥੋਂ ਦੇ ਕੀ ਰੰਗ ਢੰਗ ਹੁੰਦੇ ਆ, ਹੈ ਨਾ। ਛੋਟੇ ਛੋਟੇ ਆਰਟੀਕਲਸ ਹੁੰਦੇ ਆ ਬੜੇ ਪਿਆਰੇ ਪਿਆਰੇ, ਜੋ ਬਹੁਤ ਹੀ ਨਾਰਮਲ ਰੇਟਸ 'ਤੇ ਮਿਲ ਰਹੇ ਹੁੰਦੇ ਆ। ਸੋ ਤੁਸੀਂ ਫਨ ਕਰ ਸਕਦੇ ਹੋ ਇੱਥੋਂ, ਸ਼ਾਪਿੰਗ ਕਰੋ, ਕੁਛ ਵੀ ਕਰੋ। ਤਾਂ ਤੁਸੀਂ ਇੱਥੋਂ ਦਾ ਵਿਊ ਵੀ ਦੇਖੋ। ਕੁਛ ਆਈਟਮਸ ਅਸੀਂ ਇਸ ਮੇਲੇ ਤੋਂ ਖਰੀਦ ਕੇ ਜਾ ਰਹੇ ਹਾਂ, ਜੋ ਸਾਨੂੰ ਹਮੇਸ਼ਾ ਇਸ ਮੇਲੇ ਦੀ ਯਾਦ ਦਿਵਾਉਂਦੀਆਂ ਰਹਿਣਗੀਆਂ। ਤਾਂ ਇਸ ਕਰਕੇ ਯਾਰ ਐਸੇ ਟਾਈਪਸ ਦੀਆਂ ਇੱਥੇ ਕਾਫੀ ਸਟਾਲ ਸੀਗੀਆਂ, ਜੋ ਕਾਫੀ ਦੂਰ ਤੱਕ ਲੱਗੀਆਂ ਹੋਈਆਂ ਸੀ। ਸੋ ਯਾਰ ਇੱਥੇ ਆ ਕੇ ਨਾ ਬਹੁਤ ਹੀ ਚਾਅ ਹੁੰਦਾ, ਬਚਪਨ ਸਾਰਾ ਤੁਹਾਨੂੰ ਯਾਦ ਆਉਂਦਾ, ਕਿਉਂਕਿ ਅਸੀਂ ਇੱਥੇ ਕਾਫੀ ਸਾਲ ਬਿਤਾਏ ਆ। ਇਹੀ ਮੇਲੇ ਦੇ ਵਿੱਚ ਅਸੀਂ ਬਹੁਤ ਕੁਝ ਖਰੀਦਦੇ ਹੁੰਦੇ ਸੀ ਛੋਟੇ ਹੁੰਦਿਆਂ। ਤਾਂ ਤੁਸੀਂ ਹੁਣ ਇਹ ਦੇਖੋ ਕਿ ਲੱਕੜ ਦੀਆਂ ਆਈਟਮਸ ਨੇ, ਇੱਥੇ ਡਿਫਰੈਂਟ ਡਿਫਰੈਂਟ ਟਾਈਪ ਦੀਆਂ ਆਈਟਮਸ ਪਈਆਂ ਨੇ, ਜੋ ਬਹੁਤ ਕਲਰਫੁਲ ਲੱਗ ਰਹੀਆਂ। ਤੇ ਸਭ ਤੋਂ ਜ਼ਿਆਦਾ ਕਲਰਫੁਲ ਹੁਣ ਇੱਕ ਚੀਜ਼ ਤੁਹਾਨੂੰ ਦਿਖਾਵਾਂਗੇ, ਉਹ ਹੈ ਮੰਜੀ। ਦੇਖੋ ਕਿੰਨੀ ਪਿਆਰੀ ਲੱਗ ਰਹੀ ਹੈ, ਛੋਟੀ ਜਿਹੀ, ਹੈ ਨਾ। ਕਲਰਸ ਕਿੰਨੇ ਸੋਹਣੇ ਹੁੰਦੇ ਆ। ਸੋ ਪਿੰਡ ਦੀ ਇਹ ਸ਼ਾਨ ਹੁੰਦੀ ਆ। ਹੁਣ ਤਾਂ ਅੱਜ ਕੱਲ੍ਹ ਬੈੱਡ ਆ ਗਏ, ਬਟ ਨਾਰਮਲ ਟਾਈਮਸ ਦੇ ਵਿੱਚ ਮੰਜੀਆਂ ਚੱਲਦੀਆਂ ਹੁੰਦੀਆਂ ਸੀ। ਇਹ ਹੈ ਟਰੈਕਟਰ, ਜੋ ਅਸੀਂ ਛੋਟੇ ਹੁੰਦੇ ਐਜ਼ ਏ ਖਿਡੌਣੇ ਦੇ ਤੌਰ 'ਤੇ ਯੂਜ਼ ਕਰਿਆ ਕਰਦੇ ਸੀ। ਸੋ ਹੁਣ ਆਪਣਾ ਆਲਮੋਸਟ ਮੇਲਾ ਹੋ ਚੁੱਕਿਆ ਜੀ ਖਤਮ। ਮੇਲੇ ਵਿੱਚ ਯਾਰ ਘੁੰਮ ਕੇ ਥੋੜ੍ਹਾ ਜਿਹਾ ਅਸੀਂ ਥੱਕ ਚੁੱਕੇ ਸੀ, ਸੋ ਸਭ ਨੂੰ ਲੱਗ ਰਹੀ ਸੀ ਬਹੁਤ ਜ਼ਿਆਦਾ ਪਿਆਸ। ਸੋ ਅਸੀਂ ਇੱਥੇ ਚਾਰ ਮਸਾਲਾ ਸੋਡਾ ਇੰਜੋਏ ਕੀਤੇ। ਇਹਨਾਂ ਨੂੰ ਪੀਣ ਤੋਂ ਬਾਅਦ ਯਾਰ ਹੁਣ ਆਪਾਂ ਕਰਦੇ ਹਾਂ ਮੇਲੇ ਨੂੰ ਫਾਈਨਲੀ ਗੁੱਡ ਬਾਏ। ਵਾਪਿਸ ਜਾਂਦੇ ਹੋਏ ਮੰਮਾ ਨੂੰ ਮਿਲ ਗਏ ਉਹਨਾਂ ਦੇ ਕੁਝ ਸਟੂਡੈਂਟਸ, ਕਿਉਂਕਿ ਮੰਮਾ ਟੀਚਰ ਰਹੇ ਸੀ।
ਹਾਂ ਯਾਰ, ਮੇਲਾ ਬਹੁਤ ਵਧੀਆ ਇੰਜੋਏ ਕੀਤਾ ਅਸੀਂ। I hope ਕਿ ਤੁਸੀਂ ਵੀ ਇਹ ਵੀਡੀਓ ਬਹੁਤ ਜ਼ਿਆਦਾ ਇੰਜੋਏ ਕੀਤੀ ਹੋਏਗੀ। ਸ਼ਾਮ ਦੇ ਹੁਣ ਵੱਜ ਚੁੱਕੇ ਆ 7:30, ਸੋ ਹੁਣ ਆਪਾਂ ਨੂੰ ਘਰੇ ਜਲਦੀ ਪਹੁੰਚਣਾ ਚਾਹੀਦਾ ਵਾਪਸ। ਸੋ ਆਪਾਂ ਹੁਣ ਵਾਪਸ ਵਾਲਾ ਰੂਟ ਫੜ ਕੇ ਜਾਵਾਂਗੇ ਆਪਣੇ ਘਰ ਤੇ ਮਿਲਾਂਗੇ ਫਿਰ ਆਪਾਂ ਹੁਣ ਨੈਕਸਟ ਵੀਡੀਓ ਦੇ ਵਿੱਚ। ਪਿੰਡ ਛੱਡਣ ਦਾ ਦਿਲ ਤਾਂ ਬਿਲਕੁਲ ਵੀ ਨਹੀਂ ਕਰ ਰਿਹਾ, ਬਟ ਮਜਬੂਰੀ ਹੈ ਯਾਰ, ਜਾਣਾ ਪਊਗਾ। ਸੋ ਫਾਈਨਲੀ ਆਪਾਂ ਆਪਦੇ ਪਿਆਰੇ ਪਿੰਡ ਨੂੰ ਕਰਦੇ ਹਾਂ ਬਾਏ ਬਾਏ ਤੇ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਇੱਕ ਨਵੇਂ ਵਲੋਗ ਦੇ ਨਾਲ। ਉਦੋਂ ਤੱਕ ਤੁਸੀਂ ਸਾਰੇ ਆਪਣਾ ਬਹੁਤ ਜ਼ਿਆਦਾ ਖਿਆਲ ਰੱਖਿਓ। Till then, take care, bye.